ਆਓ ਮਾਂ।
ਹਾਂਜੀ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਓ। ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਟਾਹਲੀ ਸਾਹਿਬ ਤੋਂ ਦਾਸ ਹੈੱਡ ਗ੍ਰੰਥੀ ਮੈਨੇਜਰ ਹਰਜੀਤ ਸਿੰਘ ਜੀ ਔਰ ਸਾਡੀ ਸਮੁੱਚੀ ਟੀਮ ਖਾਸ ਕਰਕੇ ਲਾਈਵ ਹੋਏ ਆ ਕਿ ਜਿੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਹ ਬਖਸ਼ਿਸ਼ਾਂ ਕੀਤੀਆਂ ਨੇ। ਤੇ ਆਪ ਜੀ ਨੂੰ ਪਤਾ ਹੈ ਕਿ ਖਾਸ ਕਰਕੇ ਪੰਜ ਛੇ ਜ਼ਿਲ੍ਹਿਆਂ ਵਿੱਚ ਪਾਣੀ ਦੀ ਹੜ੍ਹ ਦੀ ਜਿਹੜੀ ਮਾਰ ਪਈ ਹੈ, ਜਾਨੀ ਮਾਲੀ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਆਇਆ, ਫਸਲਾਂ ਦਾ ਨੁਕਸਾਨ ਹੋਇਆ। ਸੋ ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੰਜਾਬ ਵਿੱਚੋਂ ਰਸਤਾਂ ਆ ਰਹੀਆਂ ਸਨ, ਸੰਗਤਾਂ ਇਸ ਦੁੱਖ ਦੀ ਘੜੀ ਵਿੱਚ ਆ ਕੇ ਸੋ ਦੁੱਖ ਵੰਡਾ ਰਹੀਆਂ ਸਨ, ਉੱਥੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਆ ਸਾਡੀ ਸਾਰੇ ਵੀਰ ਹਿਮਾਚਲ ਪ੍ਰਦੇਸ਼ ਤੋਂ, ਜ਼ਿਲ੍ਹਾ ਊਨਾ ਕੁਰੇਨੰਗ ਤੋਂ ਖਾਸ ਕਰਕੇ ਮੁਲਾਜ਼ਮ ਵੀਰ ਬਹੁਤ ਸਾਰੀਆਂ ਰਸਤਾਂ ਹੜ੍ਹ ਪੀੜਤਾਂ ਵਾਸਤੇ, ਪਰਿਵਾਰਾਂ ਵਾਸਤੇ ਲੈ ਕੇ ਆਏ ਨੇ, ਜਿਨ੍ਹਾਂ ਵਿੱਚ ਆਟਾ, ਚੌਲ, ਦਾਲ, ਪਾਣੀ, ਕੋਈ ਫਲ ਇਹ ਤੇ ਆਦਿਕ ਵਸਤਾਂ ਜਿਹੜੀਆਂ ਲੈ ਕੇ ਗੁਰਦੁਆਰਾ ਟਾਹਲੀ ਸਾਹਿਬ ਪਹੁੰਚੇ ਨੇ। ਸੋ ਦੋ ਗੱਡੀਆਂ ਵੀਰ ਜੀ ਆਏ ਨੇ ਲੈ ਕੇ। ਸੋ ਲਾਈਵ ਹੋਣ ਦਾ ਕਾਰਨ ਇਹ ਸੀ ਕਿ ਜਿੱਥੇ ਵੱਖ-ਵੱਖ ਤਰ੍ਹਾਂ ਦੇ ਪ੍ਰਚਾਰ ਵੀ ਹੋ ਰਹੇ ਸੀ ਕਿ ਪੰਜਾਬ ਦੇ ਨਾਲ ਕੋਈ ਖੜਿਆ ਨਹੀਂ ਹੈ, ਐਸੀ ਗੱਲ ਨਹੀਂ ਹੈ। ਇਹ ਹਿਮਾਚਲ ਵਿੱਚੋਂ ਵੀਰ ਆਏ ਨੇ ਔਰ ਜਿੱਥੇ ਮਹਾਂਪੁਰਸ਼ ਵੱਖ-ਵੱਖ ਸੰਸਥਾ ਤੋਂ ਸੇਵਾ ਕਰ ਰਹੇ ਨੇ, ਇਹ ਵੀ ਦੋ ਗੱਡੀਆਂ ਲੈ ਕੇ ਆਪਣੀ ਟੀਮ ਦੇ ਨਾਲ ਔਰ ਕਾਫੀ ਨਗਰਾਂ ਵਿੱਚ ਵੰਡ ਕੇ ਵੀ ਆਏ ਨੇ, ਇਹਨਾਂ ਨੇ ਦੱਸਿਆ ਵੀਰਾਂ ਨੇ ਹੁਣੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਗੁਰਦੁਆਰਾ ਟਾਹਲੀ ਸਾਹਿਬ ਆਉਣ ਤੇ, ਰਸਤਾ ਲੈ ਕੇ ਆਉਣ ਤੇ ਦਾਸ ਵੱਲੋਂ, ਮੈਨੇਜਰ ਸਾਹਿਬ ਵੱਲੋਂ, ਸਾਡੇ ਸਮੁੱਚੇ ਰਾਗੀ ਸਿੰਘਬਾਨ ਔਰ ਸਮੁੱਚੀ ਟੀਮ ਵੱਲੋਂ ਜਿੱਥੇ ਧੰਨਵਾਦ ਹੈ, ਉੱਥੇ ਅਸੀਂ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਮਹਾਰਾਜ ਸਮੁੱਚੀ ਟੀਮ ਨੂੰ ਤੰਦਰੁਸਤੀ, ਦੇਹ ਅਰੋਗਤਾ ਦੀਆਂ ਦਾਤਾਂ ਬਖਸ਼ਿਸ਼ ਕਰਨ, ਤਾਂ ਕਿ ਜਦੋਂ ਵੀ ਕਿਤੇ ਬਿਪਤਾ ਦਾ ਸਮਾਂ ਕਿਸੇ ਤੇ ਵੀ ਆ ਸਕਦਾ ਹੈ ਸਾਧ ਸੰਗਤ, ਸੋ ਉਸ ਸਮੇਂ ਆਪਾਂ ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣਾ ਹੈ। ਸੋ ਇਹ ਇੱਕ ਦੁੱਖ ਦਾ ਸਮਾਂ ਹੈ। ਗੁਰਬਾਣੀ ਅਨੁਸਾਰ ਤੇ ਵੈਸੇ ਦੁੱਖ ਸੁੱਖ ਦੋਵੇਂ ਕੱਪੜੇ ਹੀ ਨੇ, ਪਰ ਜਦੋਂ ਵੀ ਕਿਤੇ ਐਸੀ ਬਿਪਤਾ, ਕੋਈ ਐਸੀ ਆਫਤ ਆਉਂਦੀ ਹੈ, ਕੋਈ ਪ- ਪਰਲੋ ਆਉਂਦੀ ਹੈ, ਤਾਂ ਇੱਕ ਦੂਸਰੇ ਦੇ ਨਾਲ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣਾ। ਦੁੱਖ ਵੀ ਘਟਦਾ ਹੈ। ਕਿਸੇ ਦੀ ਮੁਸੀਬਤ ਵਿੱਚ ਜਦੋਂ ਕੰਮ ਆਉਂਦੇ ਆ ਤਾਂ ਉਦੋਂ ਪ੍ਰਮਾਤਮਾ ਵੀ ਬਖਸ਼ਿਸ਼ਾਂ ਕਰਦਾ, ਖੁਸ਼ ਹੁੰਦਾ ਪ੍ਰਮਾਤਮਾ, ਕਿਉਂਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਵਾਲੀਆਂ ਇਹ ਗੁਰਬਾਣੀ ਦੇ ਪਾਵਨ ਬਚਨ ਸਾਨੂੰ ਸਮਝਾਉਂਦੇ ਨੇ। ਸੋ ਦਾਸ ਵੱਲੋਂ ਬਹੁਤ ਕੁਝ ਨਹੀਂ ਕਹਿਣਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਰੀ ਟੀਮ ਦਾ।
ਚੱਲ ਕੇ ਆਏ ਨੇ, ਸਮਾਂ ਵੀ ਦਿੱਤਾ। ਦੇਖੋ, ਸਮਾਂ ਨਹੀਂ ਦਿੱਤਾ ਜਾ ਰਿਹਾ ਅੱਜ, ਸਮਾਂ ਵੀ ਦਿੱਤਾ, ਰਸਤਾ ਵੀ ਲੈ ਕੇ ਆਏ ਨੇ ਔਰ ਸਾਰੇ ਵੀਰ ਮੁਲਾਜ਼ਮ ਹੀ ਨੇ। ਔਰ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਸਮੁੱਚੇ ਇਲਾਕੇ ਵੱਲੋਂ, ਸਾਡੀ ਸੰਗਤ ਵੱਲੋਂ, ਸਾਰੇ ਵੀਰਾਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।